ਇੱਕ ਪਤਨੀ ਨੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ, ਪਰ ਇਸ ਦੀ ਵਜ੍ਹਾ ਕੀ ਸੀ ਕਿ ਉਸਦੇ ਸਬੰਧ ਕਿਸੇ ਹੋਰ ਗੈਰ ਮਰਦ ਨਾਲ ਸੀ ਤੇ ਜਿਸ ਤੋਂ ਬਾਅਦ ਇੱਕ ਅਜਿਹਾ ਪਲਾਨ ਬਣਾਇਆ ਕਿ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਇਹ ਦੱਸ ਦਈਏ ਕਿ ਗੁਰਿੰਦਰ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਹੋਇਆ ਹੈ ਤੇ ਜਦੋਂ ਗੁਰਿੰਦਰ ਸਿੰਘ ਦਾ ਕਤਲ ਹੋ ਜਾਂਦਾ ਹੈ ਤਾਂ ਪੰਜਾਬ ਦੇ ਵਿੱਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਹੁਣ ਵੱਡਾ ਖੁਲਾਸਾ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਪੰਜਾਬ ਦੇ ਫਰੀਦਕੋਟ ਦੇ ਵਿੱਚ ਪਤੀ ਦੀ ਹੱਤਿਆ ਦੇ ਮਾਮਲੇ 'ਚ ਪੁਲਿਸ ਜਾਂਚ ਵਿੱਚ ਨਵਾਂ ਖੁਲਾਸਾ ਹੋਇਆ ਹੈ ਤੇ ਜ਼ਹਿਰ ਦਾ ਅਸਰ ਨਾ ਹੋਣ ਤੇ ਪਤਨੀ ਨੇ ਆਪਣੇ ਬॉयਫ੍ਰੈਂਡ ਦੇ ਨਾਲ ਮਿਲ ਕੇ ਜਿਹੜਾ ਕਿ ਪਤੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ ਤੇ ਇਹ ਖੁਲਾਸਾ ਜਿਹੜਾ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਹੋਇਆ ਹੈ। ਤੇ ਦੱਸ ਦਈਏ ਕਿ ਪੁਲਿਸ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਪਤਨੀ ਰੁਪਿੰਦਰ ਕੌਰ ਨੇ ਪਤੀ ਗੁਰਵਿੰਦਰ ਸਿੰਘ ਦੇ ਹੱਥ ਫੜੇ ਤੇ ਬॉयਫ੍ਰੈਂਡ ਦੇ ਪਿੱਛੋਂ ਤੇ ਉਸਦੇ ਬਾਂਹ ਦੇ ਨਾਲ ਜਕੜ ਕੇ ਜਿਹੜਾ ਕਿ ਗਲਾ ਦਬਾ ਦਿੱਤਾ ਤੇ ਇਸ ਦੌਰਾਨ ਪਤੀ ਤੜਫਦੇ ਹੋਏ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਰੁਪਿੰਦਰ ਨੇ ਛੱਡਿਆ ਨਹੀਂ ਤੇ ਜਿਵੇਂ ਕਿ ਪਤਨੀ ਨੇ ਪਹਿਲਾਂ ਹੀ ਉਸ ਨੂੰ ਜ਼ਹਿਰ ਦੇ ਦਿੱਤਾ ਸੀ, ਜਿਸ ਦਾ ਕੁਝ ਅਸਰ ਪਤੀ ਉੱਤੇ ਹੋਇਆ ਸੀ, ਇਸ ਕਾਰਨ ਉਹ ਜ਼ਿਆਦਾ ਤਾਕਤ ਨਹੀਂ ਲਾ ਸਕਿਆ ਤੇ ਪੋਸਟਮਾਰਟਮ ਤੋਂ ਇਹ ਵੀ ਪਤਾ ਲੱਗਿਆ ਕਿ ਗੁਰਿੰਦਰ ਦੀ ਜਿਹੜੀ ਮੌਤ ਆ ਸਾਹ ਬੰਦ ਹੋਣ ਕਾਰਨ ਹੋਈ ਹੈ। ਤੇ ਇਸ ਤੋਂ ਇਲਾਵਾ ਗੁਰਵਿੰਦਰ ਜਿਹੜਾ ਕਿ ਨਾਲ ਜਿਹੜੀ ਕਿ ਪਤਨੀ ਰੁਪਿੰਦਰ ਕੌਰ ਅਤੇ ਬॉयਫ੍ਰੈਂਡ ਹਰਕਮਲ ਨੇ ਵੀ ਕੁੱਟਮਾਰ ਕੀਤੀ ਤੇ ਪਤੀ ਦੇ ਸਰੀਰ ਤੇ 10 ਤੋਂ 12 ਜ਼ਖਮਾਂ ਦੇ ਨਿਸ਼ਾਨ ਮਿਲੇ ਤੇ ਕਤਲ ਤੇ ਬਾਅਦ ਜਿਹੜਾ ਕਿ ਬॉयਫ੍ਰੈਂਡ ਆਪਣੇ ਦੋਸਤ ਦੇ ਨਾਲ ਚੰਡੀਗੜ੍ਹ ਆ ਗਿਆ ਸੀ। ਤੇ ਦੱਸ ਦਈਏ ਕਿ ਪੁਲਿਸ ਦੇ ਅਨੁਸਾਰ ਇਹ ਵੀ ਦੱਸਿਆ ਗਿਆ ਹੈ ਕਿ ਫਰੀਦਕੋਟ ਦੇ ਪਿੰਡ ਸੁਖਨਵਾਲਾ ਦੇ ਵਿੱਚ ਹੋਏ ਇਸ ਕਤਲ ਦੇ ਵਿੱਚ ਸ਼ਾਮਲ ਬॉयਫ੍ਰੈਂਡ ਹਰਕਮਲ ਆਪਣੇ ਡੱਬਵਾਲੀ ਦੇ ਰਹਿਣ ਵਾਲੇ ਦੋਸਤ ਵਿਸ਼ਵ ਦੇ ਨਾਲ ਸਿੱਧਾ ਚੰਡੀਗੜ੍ਹ ਭੱਜ ਗਿਆ ਸੀ ਤੇ ਇੱਥੋਂ ਤੋਂ ਉਸਦੀ ਜਿਹੜੀ ਕਿ ਯੋਜਨਾ ਹੈ ਮੁੰਬਈ ਜਾਣ ਦੀ ਸੀ। ਜਿਵੇਂ ਹੀ ਉਸ ਨੂੰ ਘਰ ਤੋਂ ਪਤਾ ਚੱਲਿਆ ਕਿ ਪੁਲਿਸ ਘਰ ਪਹੁੰਚ ਗਈ ਹੈ ਤਾਂ ਉਸਦੇ ਪਤੀ ਨੂੰ ਸਾਥ ਲੈ ਗਈ, ਤਦ ਜਾ ਕੇ ਉਸਨੇ ਅਦਾਲਤ ਦੇ ਵਿੱਚ ਸਰੈਂਡਰ ਕੀਤਾ। ਤੇ ਦੱਸ ਦਈਏ ਕਿ ਦੋਸਤਾਂ ਨੇ ਕਿਹਾ ਕਿ ਮੈਨੂੰ ਇਹ ਕਤਲ ਦਾ ਨਹੀਂ ਪਤਾ ਸੀ ਤੇ ਬॉयਫ੍ਰੈਂਡ ਦੇ ਦੋਸਤ ਵਿਸ਼ਵਦੀਪ ਨੇ ਜਿਹੜਾ ਕਿ ਇਹ ਗੱਲ ਕਹੀ ਕਿ ਉਸ ਨੂੰ ਇਸ ਕਤਲ ਬਾਰੇ ਕੁਝ ਵੀ ਨਹੀਂ ਸੀ ਪਤਾ ਤੇ ਰੁਪਿੰਦਰ ਦੇ ਘਰ ਤੋਂ ਨਿਕਲਣ ਤੋਂ ਬਾਅਦ ਉਸਨੇ ਜਿਹੜੀ ਕਿ ਗੁਰਵਿੰਦਰ ਦੀ ਸ਼ਰਟ ਲੈ ਕੇ ਗੱਡੀ ਵਿੱਚ ਨਿਕਲਿਆ, ਜਿਸ ਨੂੰ ਰਸਤੇ 'ਚ ਸੁੱਟ ਦਿੱਤਾ। ਪੁੱਛੇ ਜਾਣ ਤੇ ਉਸਨੇ ਸਿਰਫ ਇਹੀ ਕਿਹਾ ਕਿ ਕੁੱਟਮਾਰ ਹੋਈ ਹੈ। ਇਸ ਤੋਂ ਬਾਅਦ ਚੰਡੀਗੜ੍ਹ ਆ ਕੇ ਬॉयਫ੍ਰੈਂਡ ਨੂੰ ਰਾਤ ਨੂੰ ਜਿਹੜੀ ਕਿ ਸ਼ਰਾਬ ਪੀਤੀ ਤੇ ਫਿਰ ਸਵੇਰੇ ਦੁਬਾਰਾ ਸ਼ਰਾਬ ਪੀਤੀ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਥਾਣਾ ਸਦਰ ਫਰੀਦਕੋਟ ਇੰਚਾਰਜ ਨੇ ਦੱਸਿਆ ਹੈ ਕਿ ਪਤਨੀ ਨੇ ਜਿਹੜਾ ਕਿ ਲੁੱਟ ਦਾ ਸ਼ੋਰ ਮਚਾਉਂਦੇ ਹੋਏ ਪਤੀ ਦੀ ਹੱਤਿਆ ਕਰਨ ਦੀ ਗੱਲ ਕੀਤੀ ਸੀ, ਇਸ ਲਈ ਜਿਹੜਾ ਘਰ ਦਾ ਸਮਾਨ ਵੀ ਖਰਾਬ ਕਰ ਦਿੱਤਾ ਗਿਆ ਸੀ। ਹਾਲਾਂਕਿ ਜਦੋਂ ਇਹ ਬੈੱਡਰੂਮ ਵਿੱਚ ਪਹੁੰਚੇ ਤਾਂ ਦੇਖਿਆ ਗਿਆ ਕਿ ਕੱਪੜੇ ਜ਼ਮੀਨ ਤੇ ਡਿੱਗੇ ਹੋਏ ਸੀ, ਪਰ ਉਹਨਾਂ ਦੀ ਤਹਿ ਨਹੀਂ ਖੁੱਲੀ ਸੀ ਤੇ ਜਿਸ ਤੋਂ ਬਾਅਦ ਅਲਮਾਰੀ ਦੇ ਸਿਰਫ ਦਰਾਜ ਖੁੱਲੇ ਸੀ। ਤੇ ਹੁਣ ਦੱਸ ਦਈਏ ਕਿ ਇਸ ਮਾਮਲੇ 'ਚ ਨਵਾਂ ਖੁਲਾਸਾ ਬਾਹਰ ਆਇਆ ਹੈ ਤੇ ਜਿਸ ਨੂੰ ਲੈ ਕੇ ਦੱਸਿਆ ਗਿਆ ਹੈ ਕਿ ਗੁਰਿੰਦਰ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਉਸ ਦਾ ਜਿਹੜਾ ਕਿ ਗਲਾ ਘੋਟਿਆ ਗਿਆ ਤੇ ਜਿਹੜਾ ਕਤਲ ਕਰਨ ਵਾਲੇ ਪਤਨੀ ਆ, ਉਸਨੇ ਬਾਹਾਂ ਫੜੀਆਂ ਤੇ ਪ੍ਰੇਮੀ ਦਾ ਜਿਹੜਾ ਕਿ ਗਲ ਘੋਟ ਦਿੱਤਾ। ਤੇ ਜਿਸ ਤੋਂ ਬਾਅਦ ਇਸ ਰਿਪੋਰਟ ਦੇ ਵਿੱਚ ਦੱਸ ਦਈਏ ਕਿ ਵੱਡਾ ਖੁਲਾਸਾ ਨਿਕਲ ਕੇ ਬਾਹਰ ਆਇਆ ਤੇ ਜਿਸ ਦੇ ਦੌਰਾਨ ਉਹੀ ਕਿਹਾ ਗਿਆ ਹੈ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਿ ਉਸ ਨੂੰ ਜਿਹੜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪਹਿਲਾਂ ਉਸ ਦੀਆਂ ਬਾਹਾਂ ਫੜੀਆਂ ਤੇ ਫਿਰ ਉਸ ਦਾ ਗਲਾ ਘੁੱਟ ਦਿੱਤਾ ਜਾਂਦਾ, ਜਿਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ।